ਹਿਮਾਚਲ ਦੇ ਵਿੱਚ ਪੰਜਾਬੀ ਨੌਜਵਾਨਾਂ ਨਾਲ ਹੋਈ ਕੁੱਟਮਾਰ ਦਾ ਇੱਕ ਵਾਰ ਫਿਰ ਤੋਂ ਮਾਮਲਾ ਸਾਹਮਣੇ ਆ ਗਿਆ। ਜੀ ਹਾਂ, ਕੁਝ ਨੌਜਵਾਨਾਂ ਨਾਲ ਫਿਰ ਤੋਂ ਕੁੱਟਮਾਰ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਬੀਤੇ ਕੁਝ ਦਿਨਾਂ ਤੋਂ ਲਗਾਤਾਰ ਅਜਿਹੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਤੇ ਹੁਣ ਫਿਰ ਤੋਂ ਖਬਰ ਸਾਹਮਣੇ ਆਈ ਹੈ। ਹਿਮਾਚਲ 'ਚ ਸੈਰ ਸਪਾਟੇ ਲਈ ਜਾ ਰਹੇ ਪੰਜਾਬੀਆਂ ਤੇ ਉੱਥੋਂ ਦੇ ਸ਼ਰਾਰਤੀ ਲੋਕਾਂ ਵੱਲੋਂ ਕੀਤੇ ਜਾ ਰਹੇ ਹਮਲਿਆਂ ਦੀਆਂ ਘਟਨਾਵਾਂ ਦਿਨੋ ਦਿਨ ਵੱਧ ਰਹੀਆਂ ਨੇ। ਜਾਣਕਾਰੀ ਮੁਤਾਬਕ ਬੀਤੇ ਦਿਨੀ ਫਿਲੌਰ ਤੋਂ ਮਣੀਕਰਨ ਸਾਹਿਬ ਗਏ ਕੌਂਸਲਰ ਪਤੀ ਲਖਵਿੰਦਰ ਲੱਖੂ ਤੇ ਉਸਦੇ 4 ਰਿਸ਼ਤੇਦਾਰਾਂ 'ਚ ਜਾਨਲੇਵਾ ਹਮਲਾ ਹੋਣ ਦੀ ਘਟਨਾ ਵਾਪਰੀ ਹੈ। ਤੁਹਾਨੂੰ ਦੱਸ ਦਈਏ ਕਿ ਮਿਲੀ ਜਾਣਕਾਰੀ ਅਨੁਸਾਰ ਦੱਸਿਆ ਗਿਆ ਕਿ ਮਣੀਕਰਨ ਸਾਹਿਬ ਨਜ਼ਦੀਕ ਗੱਡੀ ਖਰਾਬ ਹੋਣ ਕਰਕੇ ਉਹ ਸੜਕ ਤੇ ਹੀ ਰੁਕੇ ਸਨ ਤੇ ਕਰੀਬ ਤੜਕੇ 3 ਵਜੇ 12 ਵਿਅਕਤੀ ਤੇ 3 ਔਰਤਾਂ ਵੱਲੋਂ ਉਹਨਾਂ ਤੇ ਹਮਲਾ ਬੋਲ ਦਿੱਤਾ ਗਿਆ। ਗੱਡੀ ਦੇ ਸ਼ੀਸ਼ੇ ਤੋੜ ਦਿੱਤੇ ਗਏ ਤੇ ਬਾਹਰ ਨਿਕਲਦੇ ਸਾਰ ਹੀ ਦਾਤਰ ਤੇ ਡਾਂਗਾ ਇਹਨਾਂ ਦੇ ਮਾਰਨੀਆਂ ਸ਼ੁਰੂ ਕਰ ਦਿੱਤੀਆਂ, ਜਿਸ ਕਾਰਨ ਜ਼ਖਮੀਆਂ ਦੇ ਵਿੱਚੋਂ ਇੱਕ ਦੀ 2 ਹਿੱਸਿਆਂ ਤੋਂ ਬਾਂਹ ਟੁੱਟ ਗਈ ਹੈ ਤੇ ਉਸਦੇ ਸਾਥੀਆਂ ਵਿੱਚੋਂ ਇੱਕ ਦੇ ਸਿਰ 'ਚ ਤੇ ਇੱਕ ਦੇ ਮੋਢੇ ਤੇ ਦਾਤ ਮਾਰ ਕੇ ਜ਼ਖਮੀ ਕਰ ਦਿੱਤਾ ਗਿਆ। ਉਧਰ ਹੀ ਮਿਲੀ ਜਾਣਕਾਰੀ ਅਨੁਸਾਰ ਇਹ ਵੀ ਦੱਸਿਆ ਗਿਆ ਕਿ ਇਹਨਾਂ ਵੱਲੋਂ ਖੱਡ 'ਚ ਛਾਲਾਂ ਮਾਰ ਕੇ ਆਪਣੀ ਜਾਨ ਜੋ ਹੈ ਬਚਾਈ ਗਈ ਤੇ ਕਿਸੇ ਢਾਬੇ ਵਾਲੇ ਦੀ ਮਦਦ ਨਾਲ ਪੁਲਿਸ ਬੁਲਾਈ ਗਈ। ਉਹਨਾਂ ਉੱਥੇ ਕਿਸੇ ਹਸਪਤਾਲ ਤੋਂ ਮੁੱਢਲੀ ਸਹਾਇਤਾ ਲਈ ਤੇ ਉੱਥੇ ਮੌਜੂਦ ਡਾਕਟਰਾਂ ਨੇ ਵੀ ਦੱਸਿਆ ਕਿ ਪੰਜਾਬੀਆਂ ਤੇ ਹੋ ਰਹੇ ਹਮਲੇ ਦਾ ਇਹ ਚੌਥਾ ਕੇਸ ਉਹਨਾਂ ਕੋਲ ਆਇਆ। ਦੱਸ ਦਈਏ ਕਿ ਇਹਨਾਂ ਲੋਕਾਂ ਵੱਲੋਂ ਦੋਸ਼ ਲਾਇਆ ਗਿਆ ਕਿ ਮਦਦ ਲਈ ਅੱਗੇ ਆਏ ਪੁਲਿਸ ਕਰਮਚਾਰੀਆਂ ਨੇ ਵੀ ਉਹਨਾਂ ਨੂੰ ਡਰਾ ਧਮਕਾ ਕੇ ਕੋਈ ਕਾਰਵਾਈ ਨਾ ਕਰਨ ਲਈ ਕਿਹਾ ਤੇ ਆਪਣੀ ਲਿਖੀ ਹੋਈ ਲਿਖਤ ਤੇ ਸਾਡੇ ਕੋਲੋਂ ਦਸਤਖਤ ਕਰਵਾ ਕੇ ਕੇਸ ਰਫਾ ਦਫਾ ਕਰਨ ਦਾ ਆ ਕੇ ਉਹਨਾਂ ਕੋਲੋਂ ਹੀ ਪੈਸੇ ਵਸੂਲੇ ਗਏ, ਯਾਨੀ ਕਿ ਜਿਨ੍ਹਾਂ ਤੇ ਹਮਲਾ ਕੀਤਾ ਗਿਆ ਉਹਨਾਂ ਤੋਂ ਹੀ ਪੈਸੇ ਵਸੂਲੇ ਗਏ। ਜਿਸ ਮਗਰੋਂ ਇਹਨਾਂ ਲੋਕਾਂ ਨੇ ਦੱਸਿਆ ਕਿ 8500 ਰੁਪਏ ਖਰਚ ਕੇ ਗੱਡੀ ਟੋ ਕਰਵਾ ਕੇ ਉਹ ਆਪਣੇ ਘਰ ਪਹੁੰਚੇ ਤੇ ਗੱਡੀ ਵਿੱਚ ਰੱਖੇ 20,000 ਰੁਪਏ ਵੀ ਗਾਇਬ ਸਨ। ਜ਼ਿਕਰਯੋਗ ਹੈ, ਪਿਛਲੇ ਦਿਨੀ NRI ਜੋੜੇ ਤੇ ਹੋਏ ਹਮਲੇ ਦੇ ਸੰਬੰਧ ਵਿੱਚ ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ ਵੱਲੋਂ ਹਿਮਾਚਲ ਦੇ ਮੁੱਖ ਮੰਤਰੀ ਨਾਲ ਗੱਲਬਾਤ ਕੀਤੀ ਗਈ ਸੀ ਤੇ ਹਿਮਾਚਲ ਦੇ ਮੁੱਖ ਮੰਤਰੀ ਨੇ ਘਟਨਾ ਦੀ ਜਾਂਚ ਦੇ ਹੁਕਮ ਦਿੱਤੇ ਸੀ, ਪਰ ਇਸ ਦੇ ਬਾਵਜੂਦ ਵੀ ਹਿਮਾਚਲ 'ਚ ਲਗਾਤਾਰ ਪੰਜਾਬੀਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ।
ਅਸੀਂ ਘੁੰਮਣ ਗਏ ਸੀਗੇ ਜੀ ਮਣੀਕਰਨ ਸਾਹਿਬ।
ਠੀਕ ਹੈ ਜੀ।
ਅਤੇ ਜਦੋਂ ਇੱਥੋਂ ਗਏ ਬੜੇ ਵਧੀਆ ਅਤੇ ਉੱਥੇ ਖਾਣਾ ਖਾਧਾ ਜਾ ਕੇ ਅਸੀਂ 2:30 ਵੱਜ ਗਏ ਸ਼ਾਮ ਨੂੰ ਤੁਰੇ ਜੀ ਇੱਥੋਂ।
ਠੀਕ ਹੈ ਜੀ।
2:30 ਵਜੇ ਜਾ ਕੇ ਅਸੀਂ ਉੱਥੇ ਖਾਣਾ ਖਾਧਾ ਜੀ।
ਹੂੰ।
ਖਾਣਾ ਖਾਣ ਤੋਂ ਬਾਅਦ ਅਸੀਂ 10-15 ਮਿੰਟ ਬਾਅਦ ਤੁਰ ਪਏ ਜੀ ਉੱਥੋਂ। ਤੁਰ ਪਏ, ਕਿਲੋਮੀਟਰ ਗਏ ਆ ਜੀ, ਸਾਡੀ ਗੱਡੀ ਖਰਾਬ ਹੋ ਗਈ।
ਹੂੰ। ਠੀਕ ਹੈ।
ਗੱਡੀ ਖਰਾਬ ਹੋ ਗਈ ਅਤੇ ਉਸ ਤੋਂ ਬਾਅਦ ਵਿੱਚ ਉਹ ਪਤਾ ਨਹੀਂ ਕਿੱਥੋਂ ਨਿਕਲੇ ਆ 3 ਕੁ ਵਜੇ ਜੀ ਬੰਦੇ ਜੰਗਲ 'ਚੋਂ।
ਹੂੰ ਹੂੰ।
ਨਿਕਲਦਿਆਂ ਨੇ ਉਹਨੇ ਸਾਡੀ ਗੱਡੀ ਭੰਨਣੀ ਸ਼ੁਰੂ ਕਰਤੀ। ਫਰੰਟ ਸ਼ੀਸ਼ੇ 'ਤੇ ਮਾਰੀ ਡਾਂਗ, ਬੋਨਟ 'ਤੇ ਮਾਰੀ, ਮਗਰੋਂ ਸਾਈਡ 'ਤੇ ਮਾਰੀ ਡਾਂਗ।
ਠੀਕ ਠੀਕ ਹੈ ਜੀ।
ਜਦੋਂ ਰੌਲਾ ਜਿਹਾ ਸੁਣਿਆ ਤਾਂ ਅਸੀਂ ਫਟਾਫਟ ਬਾਹਰ ਨਿਕਲੇ ਜੀ। ਉਹ ਬਾਹਰ ਨਿਕਲਦਿਆਂ ਹੀ ਉਹ ਸਾਡੇ ਡੰਡੇ ਮਾਰਨ ਲੱਗ ਪਏ।
ਠੀਕ ਹੈ ਜੀ।
ਇੱਕ ਦੇ ਉਹਨੇ ਸਿਰ 'ਚ ਦਾਤ ਮਾਰਿਆ ਨਿਕਲਦੇ ਦੇ ਬਾਹਰ, ਅਤੇ ਮੇਰੇ ਉਹ ਡਾਂਗਾ ਮਾਰਨ ਲੱਗ ਪਏ ਜੀ।
ਠੀਕ ਹੈ।
ਬਾਂਹ 'ਤੇ ਮਾਰੀਆਂ, ਮੂੰਹ 'ਤੇ ਮਾਰੀ, ਲੱਤਾਂ 'ਚ ਮਾਰੀਆਂ ਜੀ।
ਹਾਂਜੀ।
ਚਲੋ ਅਸੀਂ ਗਿਰ ਗਏ।
ਹਾਂਜੀ।
ਫਿਰ ਹੈ ਨਾ ਇੱਕ ਦੇ ਦਾਤ ਮਾਰਿਆ ਜਦੋਂ, ਫਿਰ ਅਸੀਂ ਨੱਠੇ।
ਠੀਕ ਹੈ।
ਮੂਹਰੇ ਖੱਡ ਸੀ, ਅਸੀਂ ਖੱਡ 'ਚ ਹੀ ਛਾਲਾਂ ਮਾਰੀਆਂ ਨੱਠਦਿਆਂ ਨੇ ਆਪਣੀ ਜਾਨ ਬਚਾਉਣ ਲਈ।
ਠੀਕ ਹੈ ਜੀ। ਕਿੰਨੇ ਜਣੇ ਸੀ ਉਹ?
ਉਹ ਸੀਗੇ 15 ਤੋਂ 20 ਜਾਣੇ।
ਨਾਲ ਲੇਡੀਜ਼ ਵੀ ਸੀ ਉਹਨਾਂ ਦੀ।
ਓਕੇ। ਓਕੇ, ਕੀ ਲੁੱਟਣ ਦਾ ਮਕਸਦ ਸੀ, ਕੀ ਮਕਸਦ ਸੀ ਉਹਨਾਂ?
ਭਾਜੀ ਸਮਝ ਹੀ ਨਹੀਂ ਲੱਗੀ ਕੁਛ ਵੀ, ਲਗਾਇਆ ਵੀ ਐਡਾ ਕੁਛ ਨਹੀਂ ਹੈਗਾ। ਉਹ ਇੱਕ ਮੁੰਡੇ ਦੀ ਜੇਬ 'ਚੋਂ ਜੋ ਹੱਥ ਆਇਆ ਉਹ ਪੈਸੇ ਪੂਏ ਲੈ ਗਏ ਆ।
ਹਾਂ।
ਮੇਰੀ ਤਾਂ ਉਹਨੇ ਕੋਈ ਤਲਾਸ਼ੀ ਵੀ ਨਹੀਂ ਜੇਬ ਦੀ ਲਈ, ਬਸ ਉਹ ਡੰਡੇ ਹੀ ਮਾਰਦੇ ਗਏ ਜੀ।
ਹਾਂ ਹਾਂ। ਹਾਂ ਹਾਂ ਹਾਂ।
ਉਹਨੇ ਕੁਛ ਨਹੀਂ ਸਾਨੂੰ ਪੁੱਛਿਆ, ਕੁਛ ਨਹੀਂ ਦੱਸਿਆ ਜੀ ਵੀ ਕੀ ਹੋਇਆ ਕੀ ਨਹੀਂ ਹੋਇਆ।
ਹਾਂ ਹਾਂ।
ਅਸੀਂ ਤਾਂ ਐਨ ਮਜ਼ੇ ਨਾਲ ਸੁੱਤੇ ਪਏ ਸੀ, ਅੱਖ ਹੀ ਲੱਗੀ ਸੀਗੀ ਜੀ।
ਹਾਂ।
ਉਦੋਂ ਹੀ ਪਤਾ ਲੱਗਾ ਜਦੋਂ 3 ਵਜੇ ਦਾ ਸੀਗਾ ਜੀ ਤੜਕੇ ਤੜਕੇ ਦਾ ਜੀ।
ਟਾਈਮ ਕਿੰਨੇ ਕੁ ਵਜੇ ਦਾ ਸੀ? ਰਾਤ 3 ਵਜੇ। ਓਕੇ ਓਕੇ, ਕਿੱਥੋਂ ਨਿਕਲੇ ਉਹ?
ਅਤੇ ਉਹਨੇ ਖੱਡ 'ਚੋਂ ਨਿਕਲੇ, ਜੰਗਲ 'ਚੋਂ ਜੀ ਉਹ।
ਖੱਡ 'ਚੋਂ ਨਿਕਲੇ? ਠੀਕ ਹੈ।
ਥੱਲਿਓਂ ਫਟਾਫਟ ਚੜ੍ਹੇ ਆ, ਪਹਿਲਾਂ ਦੋ ਜਾਣੇ ਆਏ ਡੰਡੇ ਮਾਰਨ ਲੱਗ ਪਏ।
ਤੁਸੀਂ ਆਪਣੀ ਜਾਨ ਕਿੱਦਾਂ ਬਚਾਈ?
ਅਸੀਂ ਭੱਜ ਕੇ ਬਚਾਈਏ, ਖੱਡ 'ਚ ਛਾਲ ਮਾਰੀ।
ਹਾਂ।
ਜਦੋਂ ਦੇਖਿਆ ਵੀ ਪੱਥਰ ਮਾਰਨ ਲੱਗ ਪਿਆ, ਖੱਡ 'ਚ ਵੀ ਪੱਥਰ ਮਾਰਨ ਲੱਗ ਪਿਆ ਜੀ ਉਹ।
ਠੀਕ ਹੈ ਜੀ।
ਫਿਰ ਅਸੀਂ ਉੱਥੋਂ ਵੀ ਨੱਠੇ ਨਿਕਲੇ ਫਟਾਫਟ ਸਾਈਡ ਸਾਈਡ ਤੋਂ ਉਹਦੇ ਨਿਕਲ ਗਏ, ਤਾਂ ਫਿਰ ਅਸੀਂ ਇੱਕ ਭੱਜ ਗਏ ਨਾ, ਕਿੱਡੀ ਦੂਰ ਢਾਬਾ ਸੀਗਾ, ਫਿਰ ਅਸੀਂ ਢਾਬੇ 'ਤੇ ਗਏ ਜੀ।
ਹਾਂ। ਠੀਕ ਹੈ। ਹਾਂ।
ਫਿਰ ਉਹ ਢਾਬੇ ਵਾਲੇ ਨੇ ਸਾਨੂੰ ਹਲਦੀ ਪਾ ਕੇ ਦੁੱਧ ਪਿਲਾਇਆ ਅਤੇ ਉਹਨੇ ਪੁਲਿਸ ਸੱਦੀ।
ਠੀਕ ਹੈ ਜੀ।
ਪੁਲਿਸ ਸੱਦੀ, ਫਿਰ ਪੁਲਿਸ ਉਹਨੇ ਐਂਬੂਲੈਂਸ ਵੀ ਸੱਦੀ ਜੀ ਮੁੰਡੇ ਢਾਬੇ ਵਾਲੇ ਨੇ। ਉਹ ਐਂਬੂਲੈਂਸ ਵਾਲੇ ਸਾਨੂੰ ਹੋਸਪਿਟਲ ਲੈ ਗਏ।
ਠੀਕ ਹੈ।
ਜਾਨੂੰ ਪੁਲਿਸ ਵਾਲੇ ਕਹਿੰਦੇ ਤੁਸੀਂ ਇਲਾਜ ਕਰਾਓ, ਕੋਈ ਨਹੀਂ ਦੇਖਦੇ ਹਾਂ।
ਠੀਕ ਹੈ।
ਉਹ ਕੋਈ ਏਡੇ ਸਾਡੀ ਸੁਣਵਾਈ ਨਹੀਂ ਉੱਥੇ ਹੋਈ ਭਾਜੀ।
ਅੱਛਾ ਅੱਛਾ, ਹੋਸਪਿਟਲ ਗਏ ਤੁਹਾਨੂੰ?
ਲਗਾਏ ਜੀ ਨਾ, ਉਹਨੇ ਵੀ ਕੋਈ ਇਲਾਜ ਨਹੀਂ ਕੀਤਾ ਜੀ।
ਜਿਹੜੇ ਨਾਲ ਤੁਹਾਡੇ ਮੁੰਡੇ ਕਿੰਨੇ ਜਣੇ ਸੀਗੇ?
ਅਸੀਂ ਸੀਗੇ 4-5 ਜਣੇ, ਦੋ ਜਣੇ ਤਾਂ ਭੱਜ ਗਏ ਜਦੋਂ ਮਾਰਨ ਲੱਗ ਪਏ।
ਕਿੱਥੇ ਕਿੱਥੇ ਰਹਿਣ? ਤੁਹਾਡੇ ਪਿੰਡ ਦੇ ਹੀ ਨਾਲ ਹੀ ਫਿਰ?
ਨਹੀਂ ਜੀ, ਜਲੰਧਰ ਦੇ ਹੀ ਸੀਗੇ ਸਾਰੇ।
ਜਲੰਧਰ ਦੇ ਰਹਿਣ ਵਾਲੇ ਆ।
ਹਾਂਜੀ ਹਾਂਜੀ, ਉਹਨਾਂ ਦੇ ਵੀ ਲੱਗੀਆਂ ਜੀ।
ਉਹਨਾਂ ਦੇ ਵੀ ਲੱਗੀਆਂ ਸੱਟਾਂ? ਜਿਹੜੇ ਮੁੰਡੇ ਨੌਜਵਾਨ ਘੁੰਮਣ ਜਾਂਦੇ ਆ ਹਿਮਾਚਲ ਦੇ ਵਿੱਚ, ਉਹਨਾਂ ਨੂੰ ਕੀ ਮੈਸੇਜ ਆ?
ਉਹਨਾਂ ਨੂੰ ਇਹੀ ਮੈਸੇਜ ਆ ਵੀ ਭਾਜੀ ਵੀ ਆਪਣਾ ਬਚ ਬਚਾ ਕੇ ਜਾਓ, ਇੱਕ ਵਾਰੀ ਇਹਨਾਂ ਨੂੰ ਅਕਲ ਆਉਣੀ ਚਾਹੀਦੀ ਵੀ ਥੋੜ੍ਹਾ ਪਰਹੇਜ਼ ਕਰੋ ਇਸ ਕੰਮ ਤੋਂ ਨਾ।
ਓਕੇ ਓਕੇ।
ਇਹ ਸੋ ਦੇਖਦੇ ਵੀ ਨਹੀਂ, ਹੁਣ ਤਾਂ ਬਾਹਲਾ ਇਹਨੇ ਕੰਮ ਫੜ ਲਿਆ ਮਾਰਨ ਕੁੱਟਣ ਦਾ।
ਤੁਸੀਂ ਅਹੁਦੇ 'ਤੇ ਵੀ, ਤੁਹਾਡੀ ਵਾਈਫ ਅਹੁਦੇ 'ਤੇ ਆ?
ਹਾਂਜੀ।
Subscribe to One India channel and never miss an update.